ਅੰਮ੍ਰਿਤਸਰ ਪਠਾਨਕੋਟ ਹਾਈਵੇ ਤੇ ਦੀਨਾਨਗਰ ਦੇ ਝੰਡੇ ਚੱਕ ਬਾਈਪਾਸ ਵਿਖੇ ਪ੍ਰਸ਼ਾਸਨ ਦੇ ਵੱਲੋਂ ਸਥਾਪਿਤ ਕੀਤੇ ਗਏ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਤੋਂ ਪਰਦਾ ਹਟਾਉਣ ਦੀ ਰਸਮ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਨੇ ਅਦਾ ਕੀਤੀ ਹੈ, ਜਿਨ੍ਹਾਂ ਨੇ ਬੁੱਤ ਤੋਂ ਪਰਦਾ ਹਟਾ ਕੇ ਭਾਰਤ ਸੰਵਿਧਾਨ ਨਿਰਮਾਤਾ ਦਾ ਬੁੱਤ ਲੋਕ ਅਰਪਿਤ ਕੀਤਾ ਹੈ। ਇਸ ਮੌਕੇ ਕਰਵਾਏ ਗਏ ਸਮਾਗਮ ਨੂੰ ਸੰਬੋਧਨ ਕਰਦਿਆਂ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਨੇ ਕਿਹਾ ਕਿ ਬਾਬਾ ਸਾਹਿਬ ਸਿਰਫ ਦੱਬੇ ਕੁਚਲੇ ਤੇ ਸਮਾਜ ਦੇ ਲਤਾੜੇ ਹੋਏ ਲੋਕਾਂ ਦੇ ਮਸੀਹਾ ਹੀ ਨਹੀਂ, ਉਹਨਾਂ ਨੇ ਸਗੋਂ ਸਮਾਜ ਤੇ ਸੰਵਿਧਾਨ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ। ਉਹਨਾਂ ਨੇ ਆਪਣਾ ਸਾਰਾ ਜੀਵਨ ਦਲਿਤ, ਸ਼ੋਸ਼ਿਤ ਤੇ ਕਮਜ਼ੋਰ ਵਰਗਾਂ ਨੂੰ ਉੱਚਿਤ ਥਾਂ ਦਿਵਾਉਣ ਦੇ ਲਈ ਹੀ ਨਹੀਂ ਲਗਾਇਆ, ਸਗੋਂ ਆਪਣੇ ਜੀਵਨ ਦੇ ਵਿੱਚ ਸਮਾਜਿਕ, ਆਰਥਿਕ, ਰਾਜਨੀਤਿਕ, ਵਿੱਦਿਅਕ, ਧਾਰਮਿਕ ਤੇ ਔਰਤਾਂ ਨੂੰ ਸਨਮਾਨ ਦਿਵਾਉਣ ਤੇ ਸੰਵਿਧਾਨਕ ਖੇਤਰਾਂ ਦੇ ਵਿੱਚ ਵੀ ਵੱਡਮੁੱਲੇ ਸੁਧਾਰਾਂ ਨੂੰ ਲੇਖੇ ਲਾਇਆ।
ਅੱਜ ਸਾਡੇ ਦੀਨਾ ਵਾਸਤੇ ਬਹੁਤ ਪਵਿੱਤਰ ਦਿਹਾੜਾ ਕਿ ਦੀਨਾਨਗਰ ਸ਼ਹਿਰ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਦੀ ਕੋਈ ਕੋਈ ਸਟੈਚੂ ਨਹੀਂ ਸੀ ਲੱਗਿਆ। ਸੋ ਅੱਜ ਜਿਹੜਾ ਉਹਨਾਂ ਦਾ ਸਟੈਚੂ ਦਾ ਅਨਾਵਰਨ ਕੀਤਾ ਗਿਆ ਔਰ ਇੱਕ ਸਾਡੇ ਇਲਾਕੇ ਲਈ ਵੀ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਅਸੀਂ ਜਦੋਂ ਵੀ ਕਿਤੇ ਉਹਨਾਂ ਦੇ ਦਿਹਾੜੇ ਦੇ ਉੱਤੇ ਇਕੱਠਾ ਹੋਣਾ ਪੈਂਦਾ ਸੀ ਤੇ ਸਾਨੂੰ ਕੋਈ ਜਗ੍ਹਾ ਇਕੱਠੇ ਹੋਣ ਲਈ ਨਹੀਂ ਸੀ ਲੱਭਦੀ। ਸੋ ਇਸ ਕਰਕੇ ਦੀਨਾਨਗਰ ਸ਼ਹਿਰ ਵਾਸੀਆਂ ਵਾਸਤੇ, ਹਲਕੇ ਵਾਸਤੇ ਇੱਕ ਬਹੁਤ ਵਧੀਆ ਜਿਹੜੀ ਹੈ ਕਿ ਸਥਾਨ ਬਣਿਆ ਔਰ ਇਹ ਉਹ ਰਹਿਬਰ ਹੈ ਜਿਹਨੇ ਦੁਨੀਆ ਦੇ ਵਿੱਚ ਇਹ ਲੋਹਾ ਮਨਵਾਇਆ ਔਰ ਇਹ ਗੱਲ ਇਹ ਸਾਬਤ ਕਰਕੇ ਦਿੱਤੀ ਕਿ ਜਿਹੜੇ ਲੋਕ ਨਿਚਲੀਆਂ ਕੌਮਾਂ ਨੂੰ ਸ਼ੂਦਰ ਕਹਿੰਦੇ ਸਨ ਔਰ ਉਹੀ ਉਹਨਾਂ ਦੇ ਵਿੱਚੋਂ ਇੱਕ ਬੱਚਾ ਉੱਠ ਕੇ ਬੱਤੀ ਡਿਗਰੀਆਂ ਲੈ ਕੇ ਜਿਹੜਾ ਜਿਸ ਨੇ ਇੱਕ ਇੱਕ ਐਗਜ਼ਾਮਪਲ ਸਾਰੀ ਦੁਨੀਆ ਦੇ ਵਿੱਚ ਕਾਇਮ ਕੀਤੀ ਔਰ ਸਭ ਤੋਂ ਪੜ੍ਹੇ ਲਿਖੇ ਇਨਸਾਨ ਉਸ ਵੇਲੇ ਹੋਏ ਨਾ ਦੁਨੀਆ ਦੇ ਵਿੱਚ। ਮੈਂ ਕਹਿੰਦਾ ਅਜੇ ਤੱਕ ਕਿਸੇ ਕੋਲ ਬੱਤੀ ਡਿਗਰੀਆਂ ਨਹੀਂ ਹੋਈਆਂ ਜਿੰਨਾ ਉਹਨਾਂ ਨੇ ਜਿੰਨਾ ਉਹਨਾਂ ਦੀ ਕੁਆਲੀਫਿਕੇਸ਼ਨ ਆ ਔਰ ਉਹਨਾਂ ਦੀ ਬਹੁਤ ਲੰਬੀ, ਉੱਚੀ ਤੇ ਸੁੱਚੀ ਸੋਚ, ਜਿਸ ਦੇ ਸਦਕਾ ਭਾਰਤ ਦਾ ਉਹਨਾਂ ਨੇ ਸੰਵਿਧਾਨ ਦੀ ਰਚੇਤਾ ਕੀਤੀ ਔਰ ਇਸ ਸੰਵਿਧਾਨ ਨੂੰ ਲਿਖਣ ਵਾਸਤੇ ਉਹਨਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਈਵਨ ਇੱਥੋਂ ਤੱਕ ਕਿ ਜਿਹੜਾ ਸਰਕਾਰ ਨੇ ਉਸ ਵੇਲੇ ਬਣਾਇਆ ਸੀ ਕਿ ਜਿਹੜਾ ਸੰਵਿਧਾਨ ਦਾ ਕਮੇਟੀ ਦਾ ਮੈਂਬਰ ਚੇਅਰਮੈਨ ਉਹੀ ਬਣ ਸਕਦਾ ਜਿਹੜਾ ਪਾਰਲੀਮੈਂਟ ਦਾ ਮੈਂਬਰ ਹੋਵੇ, ਪਰ ਉਸ ਵੇਲੇ ਇਹਨਾਂ ਨੂੰ ਜਾਣਬੁੱਝ ਕੇ ਹਰਾ ਵੀ ਦਿੱਤਾ ਗਿਆ। ਪਰ ਮਤਲਬ ਕਿਸੇ ਸੱਜਣ ਨੇ ਆਪਣੀ ਪੋਸਟ ਛੱਡ ਕੇ ਇੱਕ ਰਿਜ਼ਾਈਨ ਦੇ ਕੇ ਐਮਪੀ ਤੋਂ ਪੱਛਮੀ ਬੰਗਾਲ ਤੋਂ ਡਾਕਟਰ ਬੀ ਆਰ ਅੰਬੇਦਕਰ ਨੂੰ ਜਿਹੜਾ ਨਾ ਇਹ ਐਮਪੀ ਦਾ ਇਲੈਕਸ਼ਨ ਲੜਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਔਰ ਪਾਰਲੀਮੈਂਟ ਦੇ ਵਿੱਚ ਜਦੋਂ ਇੱਕ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਬਣੇ ਨੇ ਔਰ ਦੋ ਸਾਲ ਅਠਾਰਾਂ ਗਿਆਰਾਂ ਮਹੀਨੇ ਅਠਾਰਾਂ ਦਿਨ ਲਗਾ ਕੇ, ਇੰਨੀ ਮਿਹਨਤ ਸਦਕਾ ਲਗਾ ਕੇ ਜਿਹੜਾ ਸੰਵਿਧਾਨ ਲਿਖਿਆ, ਉਹ ਦੁਨੀਆ ਦੇ ਵਿੱਚ ਐਗਜ਼ਾਮਪਲ ਬਣੀ। ਔਰ ਜੇਕਰ ਅੱਜ ਅਸੀਂ ਸਾਰੇ ਭਾਰਤ ਵਾਸੀ ਆਜ਼ਾਦੀ ਦਾ ਨਿੱਘ ਮਾਣਦੇ ਆ, ਧਾਰਮਿਕ ਆਜ਼ਾਦੀ ਦਾ ਨਿੱਘ ਮੰਨਦੇ ਆ, ਤੇ ਡਾਕਟਰ ਬੀ ਆਰ ਅੰਬੇਦਕਰ ਦੀ ਸੋਚ ਸਦਕਾ। ਬਿਲਕੁਲ ਜੀ, ਇੱਥੇ ਲਾਈਟ ਵਗੈਰਾ ਲੱਗੇਗੀ, ਕੈਮਰੇ ਲੱਗਣਗੇ, ਇਹਦੀ ਸਾਂਭ ਸੰਭਾਲ ਪੂਰੀ ਬਕਾਇਦਾ ਕਰਾਂਗੇ। ਮੈਂ ਕਹਿੰਦਾ ਉਹ ਬੰਦਾ ਜਿਹੜਾ ਸ਼ਰਾਰਤੀ ਮਹਾ ਦੁਨੀਆ ਦੇ ਵਿੱਚ ਨਿਕੰਮਾ ਹੋਏਗਾ, ਜਿਹੜਾ ਕੋਈ ਇਹੋ ਜਿਹੇ ਮਹਾਂਪੁਰਸ਼ਾਂ ਨਾਲ ਛੇੜਛਾਨੀ ਕਰੇਗਾ। ਔਰ ਫਿਰ ਜਦੋਂ ਫਿਰ ਕਰਦੇ ਨੇ, ਫਿਰ ਭੁਗਤਣੀ ਵੀ ਪੈਂਦੀਆਂ ਤੇ ਫਿਰ ਤਰਲੇ ਮਾਰਦੇ। ਤੇ ਮੈਂ ਇਹ ਗੱਲ ਬੇਨਤੀ ਕਰਦਾ ਸਾਰਿਆਂ ਨੂੰ, ਆਪਣੇ ਤੁਹਾਡੇ ਮੀਡੀਆ ਦੇ ਰਾਹੀਂ ਸਾਰਿਆਂ ਨੂੰ, ਕਿ ਇਹ ਉਹ ਪਵਿੱਤਰ ਰਹਿਬਰ ਹੈ ਜਿੰਨੇ ਕਿਸਾਨਾਂ ਲਈ, ਜਿੰਨੇ ਵਪਾਰੀਆਂ ਲਈ, ਜਿੰਨੇ ਔਰਤਾਂ ਦੇ ਲਈ ਇਹਨਾਂ ਦਾ ਉਹਨਾਂ ਨੂੰ ਬਰਾਬਰ ਦਾ ਹੱਕ ਦਿੱਤਾ, ਐਜੂਕੇਸ਼ਨ ਦਾ ਸਾਰਿਆਂ ਨੂੰ ਲਿਖਤੀ ਤੌਰ ਤੇ ਹੱਕ ਦਿੱਤਾ। ਔਰ ਮੈਂ ਕਹਿੰਦਾ ਜਿਹਦੇ ਕੋਲ ਐਜੂਕੇਸ਼ਨ ਹੈ, ਉਹਦੇ ਕੋਲ ਸਭ ਕੁਝ ਹੈ। ਸੋ ਇਸ ਤਰ੍ਹਾਂ ਦੇ ਰਹਿਬਰ ਜਿਹੜੇ ਦੁਨੀਆ ਦੇ ਵਿੱਚ ਹੋਏ ਨੇ, ਸਾਡੇ ਧਾਰਮਿਕ ਰਹਿਬਰ ਵੀ ਹੋਏ ਨੇ, ਉਹਨਾਂ ਨੇ ਤੁਹਾਨੂੰ ਧਾਰਮਿਕ ਸੇਧ ਦਿੱਤੀ। ਔਰ ਜਿਹੜੇ ਇਹ ਰਹਿਬਰ ਹੋਏ ਨੇ, ਉਹਨਾਂ ਸਾਨੂੰ ਕਾਨੂੰਨੀ ਤੌਰ ਦੇ ਉੱਤੇ ਮਤਲਬ ਵੀ ਬਰਾਬਰਤਾ ਦੀ ਜਿਹੜੀ ਹੈ ਉਹ ਸੋਚ ਦਿੱਤੀ ਹੈ। ਸੋ ਇਹ ਇਹਨਾਂ ਦੀ ਸੋਚ ਵਰਗਾ ਮੈਂ ਕਹਿੰਦਾ ਕੋਈ ਇਨਸਾਨ ਨਹੀਂ ਹੋ ਸਕਦਾ ਜਿੰਨੀ ਇਹਨਾਂ ਨੇ ਜ਼ਿੰਦਗੀ ਦੇ ਵਿੱਚ ਘਾਲਣਾ ਕੀਤੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਰਦਾਰ ਭਗਵੰਤ ਮਾਨ ਜੀ ਦੀ ਅੱਗੋਂ ਜਿਹਦੀ ਯੋਗ ਅਗਵਾਈ ਦੇ ਵਿੱਚ ਬਿਲਕੁਲ ਬੜੀ ਤੇਜ਼ੀ ਦੇ ਨਾਲ ਵਿਕਾਸ ਦੇ ਕੰਮ, ਸਾਰੇ ਕੰਮ ਕਰ ਰਹੀ ਹੈ। ਕੁਦਰਤੀ ਮਾਰ ਦੀਨਾਨਗਰ ਹਲਕੇ ਦੇ ਵਿੱਚ, ਡੇਰਾ ਬਾਬਾ ਨਾਨਕ ਦੇ ਵਿੱਚ ਹੋਈ ਆ ਔਰ ਸਾਡੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਔਰ ਸਰਕਾਰ ਦੀ ਇਹ ਪਹਿਲ ਹੈ ਕਿ ਆਪਾਂ ਲੋਕਾਂ ਦੀ ਨੁਕਸਾਨ ਦੀ ਪੂਰਤੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਰਨੀ ਸ਼ੁਰੂ ਕਰ ਦੇਣੀ ਹੈ। ਸੋ ਇਸ ਕਰਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜਦੋਂ ਵੀ ਆਣਗੇ, ਉਹਨਾਂ ਨੇ ਪਹਿਲ ਦੇ ਆਧਾਰ ਦੇ ਉੱਤੇ ਲੋਕਾਂ ਦੀ ਜੋ ਕੰਪਨਸੇਸ਼ਨ ਹੈ ਉਹ ਦੇਣਗੇ।